Firozpur police ਵੱਲੋਂ ਲਗਾਤਾਰ ਸ਼ਰਾਰਤੀ ਅਨਸਰ ਤੇ ਕ੍ਰਿਮੀਨਲ ਲੋਕਾਂ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਚਲਾਈ ਹੋਈ ਹੈ, ਜਿਹਦੇ ਵਿੱਚ ਹੁਣ ਵੱਡੀ ਕਾਮਯਾਬੀ ਜਿਹੜੀ ਆ ਉਹ ਪੁਲਿਸ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਜਦੋਂ ਤਲਵੰਡੀ ਭਾਈ ਦੇ ਦੋ ਮੋਟਰਸਾਈਕਲ ਸਵਾਰ ਜਿਹੜੇ ਆਂਦੇ ਦਿਖਾਈ ਦਿੱਤੇ, ਉੱਥੇ ਨਾਕਾ ਜਿਹੜਾ ਪੁਲਿਸ ਨੇ ਲਗਾਇਆ ਹੋਇਆ ਸੀਗਾ। ਨਾਕੇ ਦੌਰਾਨ ਜਦੋਂ ਮੋਟਰਸਾਈਕਲ ਸਵਾਰ ਦੋ ਨੂੰ ਰੋਕਣ ਦੀ ਨੇ ਹੱਥ ਦਿੱਤਾ ਗਿਆ ਤੇ ਉਹ ਦੋ ਜਿਹੜੇ ਸ਼ਖਸ ਸੀਗੇ ਵੀ ਉਹਨਾਂ ਨੇ ਮੋਟਰਸਾਈਕਲ ਛੱਡ ਛੱਡ ਕੇ ਉੱਥੋਂ ਜਿਹੜੇ ਭੱਜ ਕੇ ਦਿਖਾਈ ਦਿੱਤੇ ਤੇ ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਦੇ ਅੱਗੇ ਬੈਗ ਵੀ ਟੰਗਿਆ ਹੋਇਆ ਸੀ, ਉਹ ਵੀ ਉੱਥੇ ਛੱਡ ਕੇ ਉਹ ਚਲੇ ਗਏ। ਬੈਗ ਦੇ ਵਿੱਚ ਜਦੋਂ ਪੁਲਿਸ ਨੇ ਤਲਾਸ਼ੀ ਲਈ ਤੇ ਉਹਦੇ ਵਿੱਚੋਂ 11 ਜਿਹੜੇ ਹਥਿਆਰ ਆ ਉਹ ਬਰਾਮਦ ਹੋਏ, ਨਾਲ ਮੈਗਜ਼ੀਨ ਬਰਾਮਦ ਹੋਇਆ ਵੀ ਜਿਹਦੇ ਤੇ ਪੁਲਿਸ ਨੇ ਜਿਹੜੀ ਆ ਕਾਰਵਾਈ ਕੀਤੀ ਗਈ ਤੇ ਦੋ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਪੁਲਿਸ ਨੇ ਜਿਹੜਾ ਦਰਜ ਕਰ ਦਿੱਤਾ ਗਿਆ। ਵੀ ਹੁਣ ਇਹ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਵੀ ਆਖਿਰ ਉਹ ਜਿਹੜਾ ਮੋਟਰਸਾਈਕਲ ਹੈਗਾ ਜਾਂ ਉਹ ਜਿਹੜੇ ਬਾਈਕ ਸਵਾਰ ਆ ਉਹ ਕੌਣ ਲੋਕ ਸੀ ਤੇ ਇਹ ਜਿਹੜੇ ਹਥਿਆਰਾਂ ਦੀ ਵੱਡੀ ਜਿਹੜੀ ਖੇਪ ਹੈ ਇਹ ਕਿਹਨਾਂ ਨੂੰ ਜਿਹੜਾ ਉਹਨਾਂ ਨੇ ਸਪਲਾਈ ਕਰਨੀ ਸੀ ਜਾਂ ਇਹ ਕਿੱਥੇ ਵਰਤੀ ਜਾਣੀ ਸੀ। ਇਸ ਗੱਲ ਤੇ ਜਿਹੜੀ ਆ ਉਹ ਜਾਂਚ ਚੱਲਦੀ ਪਈ ਆ ਤਾਂ ਜੋ ਇਸ ਦਾ ਖੁਲਾਸਾ ਹੋ ਸਕੇ ਵੀ ਫਿਰੋਜ਼ਪੁਰ ਪੁਲਿਸ ਨੂੰ ਵੀ ਆਖਿਰ ਇਹ ਜਿਹੜੇ ਲੋਕ ਹੈਗੇ ਆ ਜਿਹੜੇ ਹਥਿਆਰਾਂ ਦੀ ਤਸਕਰੀ ਕਰਦੇ ਆ ਵੀ ਇਹਨਾਂ ਨੇ ਇਸ ਹਥਿਆਰਾਂ ਨੂੰ ਕਿੱਥੇ ਅੰਜਾਮ ਦੇਣਾ ਸੀ, ਕੋਈ ਵੱਡੀ ਵਾਰਦਾਤ ਨੂੰ ਤਾਂ ਅੰਜਾਮ ਤਾਂ ਨਹੀਂ ਦੇਣਾ ਸੀਗਾ। ਇਸ ਗੱਲ ਤੇ ਪੁਲਿਸ ਜਿਹੜੀ ਹੁਣ ਜਾਂਚ ਕਰਦੀ ਦਿਖਾਈ ਦੇ ਰਹੀ ਆ। ਪੁਲਿਸ ਨੇ ਹੁਣ ਦੋ ਲੋਕਾਂ ਦੇ ਨਾਮਲੂਮ ਵਿਅਕਤੀਆਂ ਦੇ ਮਾਮਲਾ ਜ਼ਰੂਰ ਦਰਜ ਕੀਤਾ ਤੇ ਹਥਿਆਰ ਵੀ ਬਰਾਮਦ ਕੀਤੇ ਆ, ਨਾਲ ਮੈਗਜ਼ੀਨ ਵੀ ਜਿਹੜੇ ਆ ਉਹ ਮਿਲੇ ਨੇ ਤੇ ਜਿਹੜੀ ਅਗਲੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ। ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਸ਼ਰਾਰਤੀ ਅਨਸਰ ਤੇ ਕ੍ਰਿਮੀਨਲ ਲੋਕਾਂ ਦੇ ਖਿਲਾਫ ਮੁਹਿੰਮ ਜਿਹੜੀ ਆ ਉਹ ਚਲਾਈ ਹੋਈ ਹੈ, ਜਿਹਦੇ ਵਿੱਚ ਹੁਣ ਵੱਡੀ ਕਾਮਯਾਬੀ ਜਿਹੜੀ ਆ ਉਹ ਪੁਲਿਸ ਨੂੰ ਮਿਲਦੀ ਦਿਖਾਈ ਦੇ ਰਹੀ ਹੈ। ਜਦੋਂ ਤਲਵੰਡੀ ਭਾਈ ਦੇ ਦੋ ਮੋਟਰਸਾਈਕਲ ਸਵਾਰ ਜਿਹੜੇ ਆਂਦੇ ਦਿਖਾਈ ਦਿੱਤੇ, ਉੱਥੇ ਨਾਕਾ ਜਿਹੜਾ ਪੁਲਿਸ ਨੇ ਲਗਾਇਆ ਹੋਇਆ ਸੀਗਾ। ਨਾਕੇ ਦੌਰਾਨ ਜਦੋਂ ਮੋਟਰਸਾਈਕਲ ਸਵਾਰ ਦੋ ਨੂੰ ਰੋਕਣ ਦੀ ਨੇ ਹੱਥ ਦਿੱਤਾ ਗਿਆ ਤੇ ਉਹ ਦੋ ਜਿਹੜੇ ਸ਼ਖਸ ਸੀਗੇ ਵੀ ਉਹਨਾਂ ਨੇ ਮੋਟਰਸਾਈਕਲ ਛੱਡ ਛੱਡ ਕੇ ਉੱਥੋਂ ਜਿਹੜੇ ਭੱਜ ਕੇ ਦਿਖਾਈ ਦਿੱਤੇ ਤੇ ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਦੇ ਅੱਗੇ ਬੈਗ ਵੀ ਟੰਗਿਆ ਹੋਇਆ ਸੀ, ਉਹ ਵੀ ਉੱਥੇ ਛੱਡ ਕੇ ਉਹ ਚਲੇ ਗਏ। ਬੈਗ ਦੇ ਵਿੱਚ ਜਦੋਂ ਪੁਲਿਸ ਨੇ ਤਲਾਸ਼ੀ ਲਈ ਤੇ ਉਹਦੇ ਵਿੱਚੋਂ 11 ਜਿਹੜੇ ਹਥਿਆਰ ਆ ਉਹ ਬਰਾਮਦ ਹੋਏ, ਨਾਲ ਮੈਗਜ਼ੀਨ ਬਰਾਮਦ ਹੋਇਆ ਵੀ ਜਿਹਦੇ ਤੇ ਪੁਲਿਸ ਨੇ ਜਿਹੜੀ ਆ ਕਾਰਵਾਈ ਕੀਤੀ ਗਈ ਤੇ ਦੋ ਨਾਮਾਲੂਮ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਪੁਲਿਸ ਨੇ ਜਿਹੜਾ ਦਰਜ ਕਰ ਦਿੱਤਾ ਗਿਆ। ਵੀ ਹੁਣ ਇਹ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਵੀ ਆਖਿਰ ਉਹ ਜਿਹੜਾ ਮੋਟਰਸਾਈਕਲ ਹੈਗਾ ਜਾਂ ਉਹ ਜਿਹੜੇ ਬਾਈਕ ਸਵਾਰ ਆ ਉਹ ਕੌਣ ਲੋਕ ਸੀ ਤੇ ਇਹ ਜਿਹੜੇ ਹਥਿਆਰਾਂ ਦੀ ਵੱਡੀ ਜਿਹੜੀ ਖੇਪ ਹੈ ਇਹ ਕਿਹਨਾਂ ਨੂੰ ਜਿਹੜਾ ਉਹਨਾਂ ਨੇ ਸਪਲਾਈ ਕਰਨੀ ਸੀ ਜਾਂ ਇਹ ਕਿੱਥੇ ਵਰਤੀ ਜਾਣੀ ਸੀ। ਇਸ ਗੱਲ ਤੇ ਜਿਹੜੀ ਆ ਉਹ ਜਾਂਚ ਚੱਲਦੀ ਪਈ ਆ ਤਾਂ ਜੋ ਇਸ ਦਾ ਖੁਲਾਸਾ ਹੋ ਸਕੇ ਵੀ ਫਿਰੋਜ਼ਪੁਰ ਪੁਲਿਸ ਨੂੰ ਵੀ ਆਖਿਰ ਇਹ ਜਿਹੜੇ ਲੋਕ ਹੈਗੇ ਆ ਜਿਹੜੇ ਹਥਿਆਰਾਂ ਦੀ ਤਸਕਰੀ ਕਰਦੇ ਆ ਵੀ ਇਹਨਾਂ ਨੇ ਇਸ ਹਥਿਆਰਾਂ ਨੂੰ ਕਿੱਥੇ ਅੰਜਾਮ ਦੇਣਾ ਸੀ, ਕੋਈ ਵੱਡੀ ਵਾਰਦਾਤ ਨੂੰ ਤਾਂ ਅੰਜਾਮ ਤਾਂ ਨਹੀਂ ਦੇਣਾ ਸੀਗਾ। ਇਸ ਗੱਲ ਤੇ ਪੁਲਿਸ ਜਿਹੜੀ ਹੁਣ ਜਾਂਚ ਕਰਦੀ ਦਿਖਾਈ ਦੇ ਰਹੀ ਆ। ਪੁਲਿਸ ਨੇ ਹੁਣ ਦੋ ਲੋਕਾਂ ਦੇ ਨਾਮਲੂਮ ਵਿਅਕਤੀਆਂ ਦੇ ਮਾਮਲਾ ਜ਼ਰੂਰ ਦਰਜ ਕੀਤਾ ਤੇ ਹਥਿਆਰ ਵੀ ਬਰਾਮਦ ਕੀਤੇ ਆ, ਨਾਲ ਮੈਗਜ਼ੀਨ ਵੀ ਜਿਹੜੇ ਆ ਉਹ ਮਿਲੇ ਨੇ ਤੇ ਜਿਹੜੀ ਅਗਲੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।